ਕਹਿੰਦੇ ਸੱਸਾਂ ਨੂੰ ਕਾਬੂ ਕਿੱਦਾਂ ਕੀਤਾ ਜਾ ਸਕਦਾ? ਹਰ ਕੋਈ ਇਸ ਚੀਜ਼ ਦੇ ਬਾਰੇ ਮਤਲਬ ਜਾਣਨਾ ਚਾਹੁੰਦਾ ਵੀ ਜਿਹੜੀਆਂ ਸੱਸਾਂ ਨੇ ਹਨਾ, ਉਹਨਾਂ ਨੂੰ ਕਿੱਦਾਂ ਆਪਾਂ ਕਾਬੂ ਕਰ ਸਕਦੇ ਹਾਂ, ਤੇ ਸੱਸਾਂ ਚਾਹੁੰਦੀਆਂ ਨੇ ਆਪਾਂ ਨੂੰਹ ਨੂੰ ਕਿੱਦਾਂ ਕਾਬੂ ਕਰੀਏ। ਤਾਂ ਸੱਸ ਨੂੰਹ ਨੂੰ ਕਿੱਦਾਂ ਕਾਬੂ ਕਰ ਸਕਦੀ ਹੈ, ਇਹਦੇ ਉੱਪਰ ਆਪਾਂ ਇੱਕ ਡਿਫਰੈਂਟ ਵੀਡੀਓ ਬਣਾਵਾਂਗੇ। ਪਰ ਅੱਜ ਦੀ ਵੀਡੀਓ ਮੈਂ ਸਪੈਸ਼ਲ ਨੂੰਹਾਂ ਵਾਸਤੇ ਲੈ ਕੇ ਆਈ ਹਾਂ, ਜਿਹੜੀਆਂ ਇਹ ਚਾਹੁੰਦੀਆਂ ਨੇ ਵੀ ਸਾਡੀਆਂ ਸੱਸਾਂ ਸਾਡੇ ਨਾਲ ਰਲ ਮਿਲ ਕੇ ਚੱਲਣ। ਦੇਖੋ, ਮੈਂ ਪਹਿਲਾਂ ਤਾਂ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਵੀ ਨਾ ਤਾਂ ਨੂੰਹਾਂ ਮਾੜੀਆਂ ਹੁੰਦੀਆਂ, ਨਾ ਸੱਸਾਂ ਮਾੜੀਆਂ ਹੁੰਦੀਆਂ, ਠੀਕ ਹੈ। ਇੱਕ ਦੂਜੇ ਨੂੰ ਸਮਝਣ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕਰਨੀ ਚਾਹੀਦੀ ਹੈ, ਇੱਕ ਦੂਜੇ ਦੇ ਵਿੱਚ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ। ਹੁਣ ਜਿਹੜਾ ਰੌਲਾ ਹੈਗਾ ਨਾ ਵੀ ਕਿਸੇ ਦੇ ਵਿੱਚ ਮਤਲਬ ਸਹਿਣਸ਼ੀਲਤਾ ਹੈ ਨੀ ਗੀ, ਵੀ ਕੋਈ ਵੀ ਗੱਲ ਆਪਾਂ ਕਹਿ ਦਿੰਦੇ ਆ ਨਾ ਤਾਂ ਆਪਾਂ ਉਹ ਚੀਜ਼ ਨੂੰ ਸਹਿ ਨਹੀਂ ਸਕਦੇ, ਆਪਾਂ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਹੁਣ ਇਦਾਂ ਦਾ ਟਾਈਮ ਆ। ਪਰ ਦੇਖੋ, ਹੁਣ ਦੇ ਟਾਈਮ ਦੇ ਵਿੱਚ ਜਿਹੜੀਆਂ ਕੁੜੀਆਂ ਮੇਰੇ ਤੇ ਖੁਦ ਤੇ ਲਾ ਲਓ ਬਈ ਨਹੀਂ ਸੁਣਿਆ ਜਾਂਦਾ, ਫਾਲਤੂ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਸੁਣਿਆ ਜਾਂਦਾ, ਠੀਕ ਹੈ। ਹੁਣ ਦੇਖੋ ਵੀ ਸਾਰਾ ਦਿਨ ਇੱਕ ਨੂੰਹ ਕੰਮ ਕਰਦੀ ਹੈ, ਠੀਕ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਖਾਣੇ ਪੀਣੇ ਦਾ, ਤੁਹਾਡੇ ਕੱਪੜੇ ਲੀੜੇ ਦਾ, ਤੁਹਾਡਾ ਘਰ ਦੇ ਝਾੜੂ ਪੋਚੇ ਦਾ ਲਾਓ ਹਨਾ, ਜਿਨ੍ਹਾਂ ਦੇ ਘਰ ਪਸ਼ੂ ਹੁੰਦੇ ਆ ਤੁਸੀਂ ਲਾ ਲਓ ਵੀ ਪਸ਼ੂਆਂ ਦਾ ਸਾਰਾ ਕੰਮ ਇੱਕ ਨੂੰਹ ਕਰਦੀ ਹੈ, ਠੀਕ ਹੈ। ਫੇਰ ਵੀ ਮਤਲਬ ਉਹਨੂੰ ਕੋਈ ਇੱਦਾਂ ਕਹਿ ਦੇਵੇ ਵੀ ਸਬਜ਼ੀ ਦੇ ਵਿੱਚ ਨੂਣ ਘੱਟ ਆ, ਠੀਕ ਹੈ, ਜਾਂ ਉਹਨੂੰ ਕਹਿ ਦੇ ਆਪਣੇ ਘਰ ਦੇ ਵਿੱਚ ਕਿਹੜਾ ਕੋਈ ਕੰਮ ਹੁੰਦਾ, ਇੰਨਾ ਤਾਂ ਕੰਮ ਹੀ ਹੈ ਨਹੀਂ ਜਿੰਨਾ ਤੂੰ ਕਹਿੰਦੀ ਆ, ਅਸੀਂ ਤਾਂ ਮਿੰਟ 'ਚ ਕਰ ਦਿੰਦੀਆਂ ਸੀ। ਤਾਂ ਉਸ ਜਗ੍ਹਾ ਤੇ ਨੂੰਹ ਨੂੰ ਗੁੱਸਾ ਆਊਗਾ ਹੀ ਆਊਗਾ। ਕੀ ਕਰੋਗੇ? ਓਬਵੀਅਸ ਆ ਵੀ ਬੰਦਾ ਸੋਚੂਗਾ ਮੈਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ ਤੇ ਮੈਨੂੰ ਇਹਨਾਂ ਨੇ ਫੇਰ ਵੀ ਜਿਹੜੀ ਹੈਗੀ ਆ ਇਹ ਚੀਜ਼ ਕਹਿਤੀ, ਹੈ ਨਾ। ਤੇ ਜੇ ਉੱਥੇ ਸੱਸ ਇਹ ਕਹਿ ਦੇ ਵੀ ਪੁੱਤ ਤੂੰ ਥੱਕ ਗਈ ਹੋਏਂਗੀ, ਆਪਣੇ ਘਰੇ ਸਾਰਾ ਕੰਮ ਤੂੰ ਕਰਦੀ ਆ ਤੇ ਤੂੰ ਥੱਕ ਗਈ ਹੋਏਂਗੀ, ਤੂੰ ਦਸ ਮਿੰਟ ਰੈਸਟ ਕਰ ਲੈ, ਬਸ ਇੰਨਾ ਹੀ ਆ। ਫੇਰ ਕਹਿਣਾ ਨੂੰਹਾਂ ਮਾੜੀਆਂ। ਤਾਂ ਇਹ ਸੀਗੀ ਨੂੰਹਾਂ ਦੇ ਹੱਕ ਦੀ ਗੱਲ। ਹੁਣ ਮੈਂ ਕਾਬੂ ਕਰਨਾ ਕਿੱਦਾਂ, ਇਹਦੇ ਲਈ ਤੁਹਾਨੂੰ ਵੀਡੀਓ ਐਂਡ ਤੱਕ ਦੇਖਣੀ ਪੈਣੀ ਆ। ਤਾਂ ਨੂੰਹਾਂ ਨੂੰ ਜਿਹੜਾ ਹੈਗਾ ਤੁਸੀਂ ਕਿੱਦਾਂ ਮਤਲਬ ਹਨਾ ਆਪਣੇ ਹਿਸਾਬ ਦੇ ਨਾਲ ਜਿਹੜਾ ਹੈਗਾ ਆਪਣੇ ਪਿਆਰ ਦੇ ਨਾਲ ਤੁਸੀਂ ਰੱਖ ਸਕਦੇ ਹੋ। ਇਹ ਛੋਟੀ ਜਿਹੀ ਗੱਲ ਮੈਂ ਸੱਸਾਂ ਦੇ ਲਈ ਕੀਤੀ ਸੀ। ਤੇ ਹੁਣ ਸੱਸ ਨੂੰ ਕਿੱਦਾਂ ਕਾਬੂ ਕੀਤਾ ਜਾ ਸਕਦਾ, ਇਹਦੇ ਬਾਰੇ ਜਾਣਨ ਦੇ ਲਈ ਤੁਹਾਨੂੰ ਐਂਡ ਤੱਕ ਵੀਡੀਓ ਦੇਖਣੀ ਪੈਣੀ ਹੈ, ਠੀਕ ਹੈ। ਤੇ ਹੁਣ ਆਜੋ ਮੈਂ ਕੁਝ ਕੁ ਗੱਲਾਂ ਨੂੰਹਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਤੁਸੀਂ ਘਰ ਦੇ ਵਿੱਚ ਜਾਂਦੇ ਹੋ, ਆਪਣੇ ਆਪ ਨੂੰ ਮੌਕਾ ਦਿਓ, ਆਪਣੇ ਆਪ ਨੂੰ ਐਡਜਸਟ ਕਰਨ ਦੀ ਜਿਹੜੀ ਹੈਗੀ ਆ ਮਤਲਬ ਕੋਸ਼ਿਸ਼ ਕਰੋ ਵੀ ਤੁਸੀਂ ਉਹਨਾਂ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਢਲ ਜਾਓ। ਜੇ ਤੁਹਾਨੂੰ ਸੱਸ ਭੋਲੀ ਮਿਲੀ ਆ, ਵੀ ਤੁਸੀਂ ਚਾਹੁੰਦੇ ਵੀ ਘਰ ਦੇ ਵਿੱਚ ਕੰਜਰ ਕਲੇਸ਼ ਨਾ ਰਹੇ, ਜੇ ਤੁਹਾਨੂੰ ਸੱਸ ਭੋਲੀ ਮਿਲੀ ਆ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਸੱਸ ਨੂੰ ਪਿਆਰ ਦੇ ਨਾਲ ਚਲਾਓ, ਹਨਾ? ਵੀ ਜੇ ਕਿਤੇ ਤੁਹਾਡੇ ਤੋਂ ਕੋਈ ਗਲਤੀ ਹੋ ਗਈ ਆ, ਤੁਹਾਡੀ ਸੱਸ ਨੇ ਤੁਹਾਨੂੰ ਕਹਿਤਾ ਵੀ ਚਾਹੇ ਗੁੱਸੇ ਨਾਲ ਕਹਿਤਾ ਵੀ ਆਹ ਤੂੰ ਕਿਉਂ ਕੀਤਾ ਜਾਂ ਆਹ ਐਂ ਨਹੀਂ ਹੋਣਾ ਚਾਹੀਦਾ ਸੀ, ਜਾਂ ਤੇਥੋਂ ਅੱਜ ਸਬਜ਼ੀ ਇੱਦਾਂ ਦੀ ਜਿਹੜੀ ਹੈਗੀ ਆ ਕਿਉਂ ਖਰਾਬ ਬਣੀ ਆ, ਜਾਂ ਨਮਕ ਘੱਟ ਆ ਜਾਂ ਮਿਰਚਾਂ ਜ਼ਿਆਦਾ, ਤਾਂ ਉੱਥੇ ਤੁਸੀਂ ਹਾਈਪਰ ਹੋਣ ਦੀ ਬਜਾਏ ਤੁਸੀਂ ਇਹ ਕਹਿ ਸਕਦੇ ਹੋ ਵੀ ਕੋਈ ਗੱਲ ਨਹੀਂ ਮੰਮੀ ਜੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ, ਹਨਾ? ਫਿਰ ਜੇ ਤੁਹਾਡੀ ਸੱਸ ਤੁਹਾਨੂੰ ਸਾਰਾ ਦਿਨ ਕੰਮ ਕਰਨ ਤੋਂ ਬਾਅਦ ਵੀ ਤੁਹਾਡੇ ਨਾਲ ਲੜਦੀ ਆ, ਤੁਹਾਨੂੰ ਤਾਨੇ ਮਿਹਣੇ ਦਿੰਦੀ ਆ, ਤੁਹਾਡੇ ਨਜਾਇਜ਼ ਤੁਹਾਡੇ ਪੇਕਿਆਂ ਨੂੰ ਬੋਲਦੀ ਆ, ਤੁਹਾਡੇ ਨਾਲ ਝਗੜਦੀ ਆ, ਤਾਂ ਵੀ ਤੁਸੀਂ ਕੋਈ ਗੱਲ ਨਹੀਂ, ਤੁਸੀਂ ਸੋਚੋ ਵੀ ਮੈਥੋਂ ਵੱਡੀ ਆ, ਹਨਾ? ਇੱਕ ਟਾਈਮ ਆਪਾਂ ਨੂੰ ਮਾਂ ਪਿਓ ਵੀ ਆਪਣਾ ਝਿੜਕਦਾ, ਆਪਾਂ ਉਹ ਚੀਜ਼ ਵੀ ਜਿਹੜੀ ਹੈਗੀ ਆ ਟੋਲਰੇਟ ਕਰਦੇ ਹੀ ਆ। ਪਰ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਨੂੰਹਾਂ ਨੂੰ ਕਿ ਬਰਦਾਸ਼ਤ ਕਰਨ ਦੀ ਵੀ ਇੱਕ ਹੱਦ ਹੁੰਦੀ ਹੈ, ਠੀਕ ਹੈ? ਜਦ ਤੱਕ ਤੁਸੀਂ ਸਹਿ ਰਹੇ ਹੋ, ਨੋਰਮਲ ਚੀਜ਼ਾਂ ਹੋ ਰਹੀਆਂ, ਚਲੋ ਤਾਨੇ ਮਿਹਣੇ ਜਾਂ ਕੁਝ ਕਈ ਵਾਰੀ ਝਿੜਕਤਾ ਜਾਂ ਕੋਈ ਚੰਗੀ ਮਾੜੀ ਗੱਲ ਕਹਿਤੀ, ਬਰਦਾਸ਼ਤ ਕਰ ਲਓ। ਪਰ ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡੀ ਸੱਸ ਬਹੁਤ ਜ਼ਿਆਦਾ ਮਾੜੀ ਆ, ਇਸ ਹੱਦ ਤੱਕ ਮਾੜੀ ਆ ਕਿ ਤੁਹਾਨੂੰ ਟੌਰਚਰ ਕੀਤਾ ਜਾਂਦਾ, ਤੁਹਾਡੇ ਪੇਕਿਆਂ ਨੂੰ ਗਾਲੀ ਗਲੋਚ ਕੀਤਾ ਜਾਂਦਾ, ਠੀਕ ਹੈ ਜੀ, ਪਲੱਸ ਤੁਹਾਡੇ ਨਾਲ ਕੁੱਟਮਾਰ ਹੋ ਰਹੀ ਆ, ਤੁਹਾਡੇ ਹਸਬੈਂਡ ਨੂੰ ਤੁਹਾਡੇ ਖਿਲਾਫ ਭੜਕਾਇਆ ਜਾ ਰਿਹਾ, ਤੁਹਾਡੇ ਨਾਲ ਕੁੱਟਮਾਰ ਹੋ ਰਹੀ ਆ, ਤੁਹਾਨੂੰ ਮੈਂਟਲੀ ਤੇ ਫਿਜ਼ੀਕਲੀ ਜਿਹੜਾ ਹੈਗਾ ਟੌਰਚਰ ਕੀਤਾ ਜਾਂਦਾ, ਤਾਂ ਇਹ ਗੱਲਾਂ ਜਿਹੜੀਆਂ ਹੈਗੀਆਂ ਸਹਿਣਯੋਗ ਨਹੀਂ ਗੀਆਂ। ਤਾਂ ਹੁਣ ਦੇਖੋ, ਮੈਂ ਇਹ ਨਹੀਂ ਕਹਿ ਰਹੀ ਵੀ ਤੁਸੀਂ ਉਹਨਾਂ ਦੇ ਅੱਗੋਂ, ਮਤਲਬ ਉਹਨਾਂ ਦੇ ਜੇ ਉਹ ਤੁਹਾਡੇ ਮਾਰਦੇ ਆ ਤੁਸੀਂ ਮਾਰੋ, ਨਹੀਂ, ਫਿਰ ਤੁਹਾਡੇ 'ਚ ਤੇ ਉਹਨਾਂ 'ਚ ਕੋਈ ਫਰਕ ਨਹੀਂ ਰਹਿ ਗਿਆ। ਪਰ ਮੈਂ ਤੁਹਾਨੂੰ ਕਿਹਾ ਵੀ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਹਨਾ? ਮੌਕੇ ਦਿਓ ਰਿਸ਼ਤਿਆਂ ਨੂੰ, ਜਦ ਤੱਕ ਤੁਸੀਂ ਆਪਣੇ ਵੱਲੋਂ ਪਿਆਰ ਨਾਲ ਸਭ ਕੁਝ ਕੋਸ਼ਿਸ਼ ਕਰ ਰਹੇ ਹੋ, ਠੀਕ ਹੈ, ਸਹਿਣ ਦੀ, ਪਿਆਰ ਨਾਲ ਸਭ ਕੁਝ ਸੁਧਾਰਨ ਦੀ, ਫਿਰ ਵੀ ਨਹੀਂ ਸੁਧਰ ਰਹੇ ਤੇ ਤੁਹਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ ਨਾ, ਤਾਂ ਇਹਨਾਂ ਚੀਜ਼ਾਂ ਨੂੰ ਸਮਝੋ, ਇਹਨਾਂ ਚੀਜ਼ਾਂ ਨੂੰ ਲਾਈਟਲੀ ਕਦੇ ਨਾ ਲਓ। ਕਿਉਂਕਿ ਦੇਖੋ, ਆਪਾਂ ਬਹੁਤ ਵਾਰ ਦੇਖਿਆ, ਬਹੁਤ ਕੇਸਿਸ ਦੇ ਵਿੱਚ ਐਦਾਂ ਹੁੰਦਾਗਾ ਕਿ ਦਾਜ ਦੀ ਡਿਮਾਂਡ ਕੀਤੀ ਜਾਂਦੀ ਆ ਕੁੜੀਆਂ ਤੋਂ, ਪਰ ਕਈ ਧੀਆਂ ਐਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਆਪਣੇ ਪੇਕਿਆਂ ਤੱਕ ਨੂੰ ਭਣਕ ਨਹੀਂ ਲੱਗਣ ਦਿੰਦੀਆਂ, ਜਾਂ ਤਾਂ ਖੁਦ ਸੁਸਾਈਡ ਕਰ ਲੈਂਦੀਆਂ ਇਹ ਸੋਚ ਕੇ ਵੀ ਮੇਰੇ ਪੇਕੇ ਇੰਨੇ ਜੋਗਰੇ ਹੈ ਨਹੀਂ, ਵੀ ਉਹਨਾਂ ਨੇ ਜਿੰਨਾ ਦੇਣਾ ਸੀ ਦੇਤਾ, ਪਰ ਇਹਨਾਂ ਦਾ ਢਿੱਡ ਨਹੀਂ ਭਰਦਾ। ਉਹ ਇਹ ਸੋਚ ਕੇ ਖੁਦ ਆਪਣੇ ਆਪ ਨੂੰ ਖਤਮ ਕਰ ਦਿੰਦੀਆਂ ਨੇ, ਸੁਸਾਈਡ ਕਰ ਲੈਂਦੀਆਂ ਨੇ ਤੇ ਆਪਦੀ ਜ਼ਿੰਦਗੀ ਤੋਂ ਹੱਥ ਧੋ ਬਹਿੰਦੀਆਂ ਨੇ। ਜੇ ਕੋਈ ਖੁਦ ਐਦਾਂ ਦਾ ਕਦਮ ਨਹੀਂ ਚੁੱਕਦੀ, ਚੁੱਪਚਾਪ ਵਿਚਾਰੀ ਸਹੀ ਜਾਂਦੀ ਆ, ਠੀਕ ਹੈ, ਬਰਦਾਸ਼ਤ ਕਰੀ ਜਾਂਦੀ ਆ ਵੀ ਚੱਲ ਕੋਈ ਗੱਲ ਨਹੀਂ, ਮੇਰੀ ਇਹ ਸੋਚ ਲੈਂਦੀ ਆ ਵੀ ਮੇਰੀ ਜ਼ਿੰਦਗੀ ਆ, ਮੇਰੇ ਕਰਮ ਆ, ਮੇਰੇ ਨਾਲ ਇਹੀ ਕੁਝ ਹੋਣਾ ਸੀ, ਤਾਂ ਫਿਰ ਉੱਥੇ ਜਿਹੜੇ ਹੈਗੇ ਆ ਕੁਝ ਸਹੁਰੇ ਇਦਾਂ ਦੇ ਘਟੀਏ ਹੁੰਦੇ ਨੇ ਜਿਹੜੇ ਪਲਾਨ ਕਰਕੇ ਉਸ ਨੂੰਹ ਨੂੰ ਖਤਮ ਕਰ ਦਿੰਦੇ ਨੇ।
ਤਾਂ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਦੇਖੋ, ਇਹਨਾਂ ਚੀਜ਼ਾਂ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰੋ। ਇੰਨਾ ਵੀ ਆਪਣੇ ਆਪ ਨੂੰ ਨਾ ਮਤਲਬ ਕਿਸੇ ਤੇ ਡਿਪੈਂਡੈਂਟ ਰੱਖੋ ਜਾਂ ਆਪਣੀ, ਤਾਂ ਹਰ ਚੀਜ਼ ਨੂੰ ਜਿਹੜਾ ਹੈਗਾ ਪਹਿਚਾਨਣ ਦੀ ਕੋਸ਼ਿਸ਼ ਕਰਿਆ ਕਰੋ। ਜੇ ਤੁਹਾਡੇ ਤੋਂ ਕਿਸੇ ਚੀਜ਼ ਦੀ ਮੰਗ ਕੀਤੀ ਜਾਂਦੀ ਹੈ, ਦਾਜ ਦੀ ਮੰਗ ਕੀਤੀ ਜਾਂਦੀ ਹੈ, ਹਨਾ, ਤਾਂ ਉਹਨਾਂ ਚੀਜ਼ਾਂ ਨੂੰ ਪਹਿਚਾਨੋ ਤੇ ਆਪਣੇ ਪਰਿਵਾਰ ਨੂੰ ਦੱਸੋ ਵੀ ਹਾਂ, ਇਹ ਚੀਜ਼ ਹੋ ਰਹੀ ਆ, ਉਹ ਚੀਜ਼ਾਂ ਸਹਿਣਯੋਗ ਨਹੀਂ ਗੀਆਂ। ਤੁਹਾਡੇ ਨਾਲ ਕੁੱਟਮਾਰ ਹੋ ਰਹੀ ਆ, ਤੁਹਾਨੂੰ ਮੈਂਟਲੀ ਪਰੇਸ਼ਾਨ ਕੀਤਾ ਜਾ ਰਿਹਾ, ਪਰਿਵਾਰ ਨਾਲ ਗੱਲ ਕਰੋ, ਆਪਣੇ ਪੇਕੇ ਪਰਿਵਾਰ ਨਾਲ, ਠੀਕ ਹੈ, ਪੰਚਾਇਤ ਦੇ ਵਿੱਚ ਗੱਲ ਕਰੋ। ਇੱਕ ਦੋ ਵਾਰ ਜੇ ਮਸਲਾ ਨਹੀਂ ਸੰਭਲਦਾ ਤਾਂ ਕੋਈ ਐਕਸ਼ਨ ਲਓ, ਕਿਉਂਕਿ ਜ਼ਿੰਦਗੀ ਜਿਹੜੀ ਹੈਗੀ ਆ ਉਹ ਦੁਬਾਰਾ ਨਹੀਂ ਮਿਲਣੀ, ਠੀਕ ਹੈ। ਕਿਉਂਕਿ ਕਈ ਸਹੁਰੇ ਘਰ ਇੰਨੇ ਕੁ ਘਟੀਆ ਹੁੰਦੇ ਨੇ ਵੀ ਜਾਂ ਤਾਂ ਨੂੰਹ ਨੂੰ ਮਜਬੂਰ ਕਰ ਦਿੰਦੇ ਨੇ ਵੀ ਤੂੰ ਖੁਦ ਆਪਣੇ ਆਪ ਨੂੰ ਖਤਮ ਕਰ ਦੇ, ਜਾਂ ਫਿਰ ਉਹ ਖੁਦ ਨੂੰਹ ਨੂੰ ਮਾਰ ਮੁਕਾਉਂਦੇ ਨੇ। ਇਹ ਬਹੁਤ ਸਾਰੇ ਕੇਸਿਸ ਦੇ ਵਿੱਚ ਇਹ ਸਭ ਕੁਝ ਹੋ ਚੁੱਕਿਆ। ਮੈਂ ਇਸ ਲਈ ਕਹਿ ਰਹੀ ਹਾਂ ਵੀ ਮੌਕਾ ਦਿਓ ਰਿਸ਼ਤਿਆਂ ਨੂੰ। ਹੁਣ ਤੁਸੀਂ ਗੱਲ ਕਰੋਗੇ ਵੀ ਕਾਬੂ, ਤਾਂ ਕਾਬੂ ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ ਵੀ ਪਹਿਲਾਂ ਤਾਂ ਪਹਿਚਾਨੋ ਵੀ ਤੁਹਾਡੇ ਸਹੁਰੇ ਜਿਹੜੇ ਹੈਗੇ ਆ ਉਹ ਕਿੱਦਾਂ ਦੇ ਨੇ। ਜੇ ਤਾਂ ਤੁਹਾਡੀ ਸੱਸ ਹੈਗੀ ਆ ਜਿਹੜੀ ਚਲੋ ਨਾਰਮਲ ਆ, ਹਰ ਸੱਸ ਦੇ ਵਿੱਚ ਹੁੰਦਾ ਹਨਾ, ਕਿਉਂਕਿ ਦੇਖੋ ਉਹਦੇ ਵੀ ਸੁਪਨੇ ਹੁੰਦੇ ਨੇ, ਉਹਨੂੰ ਹੁੰਦਾ ਵੀ ਮੈਂ ਆਪਦਾ ਪੁੱਤ ਵਿਆਹੂੰਗੀ, ਵੀ ਮੇਰੀ ਵੀ ਮਤਲਬ ਪ੍ਰਧਾਨਗੀ ਜਿਹੜੀ ਹੈਗੀ ਆ ਮੈਂ ਆਪਦੀ ਨੂੰਹ ਦੇ ਉੱਪਰ ਕਰੂੰਗੀ, ਜਿੱਦਾਂ ਮੇਰੀ ਸੱਸ ਨੇ ਮੇਰੇ ਉੱਪਰ ਕਰੀ ਆ। ਇਹ ਚੀਜ਼ਾਂ ਹਰ ਸੱਸ ਦੇ ਵਿੱਚ ਹੁੰਦੀਆਂ ਨੇ। ਆਪਾਂ ਵੀ ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਵਿਆਹਾਂਗੇ, ਆਪਣੇ ਤੇ ਵੀ ਟਾਈਮ ਆਉਣਾ ਹਨਾ। ਪਰ ਹਾਂ, ਕਈ ਸੱਸਾਂ ਤਾਂ ਨਾਰਮਲ ਵੇ ਨਾਲ ਚੱਲਦੀਆਂ, ਉਸ ਚੀਜ਼ਾਂ ਨੂੰ ਬਰਦਾਸ਼ਤ ਕਰੋ, ਇਗਨੋਰ ਕਰੋ, ਠੀਕ ਹੈ, ਪਿਆਰ ਨਾਲ ਕੋਸ਼ਿਸ਼ ਕਰੋ, ਠੀਕ ਹੈ, ਜਿੱਥੇ ਆਪਾਂ ਗੁੱਸਾ ਕਰਨਾ ਉਸ ਚੀਜ਼ ਨੂੰ ਪਿਆਰ ਨਾਲ ਜਿਹੜਾ ਹੈਗਾ ਚਲਾਉਣ ਦੀ ਕੋਸ਼ਿਸ਼ ਕਰੋ। ਪਰ ਜੇ ਤੁਹਾਨੂੰ ਲੱਗਦਾ ਵੀ ਫੇਰ ਵੀ ਤੁਹਾਡਾ ਸਭ ਕੁਝ ਸੌਰਟ ਆਊਟ ਨਹੀਂ ਹੋ ਰਿਹਾ, ਤੁਹਾਨੂੰ ਮੈਂਟਲੀ ਪਰੇਸ਼ਾਨ ਕੀਤਾ ਜਾਂਦਾ, ਤੁਹਾਨੂੰ ਟੌਰਚਰ ਕੀਤਾ ਜਾਂਦਾ, ਤਾਂ ਉਹ ਚੀਜ਼ਾਂ ਬਰਦਾਸ਼ਤ ਨਹੀਂ ਕਰਨੀਆਂ ਚਾਹੀਦੀਆਂ। ਉੱਥੇ ਤੁਸੀਂ ਐਕਸ਼ਨ ਲੈਣਾ ਇਹ ਜ਼ਰੂਰੀ ਆ, ਕਿਉਂਕਿ ਕਈ ਵਾਰ ਧੀਆਂ ਨੂੰ ਜਾਨ ਤੋਂ ਹੱਥ ਗਵਾਉਣਾ ਪੈ ਜਾਂਦਾ। ਤਾਂ ਮੈਂ ਇਹੀ ਜ਼ਰੂਰੀ ਗੱਲਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨਾ ਚਾਹੁੰਦੀ ਸੀ। ਉਮੀਦ ਆ ਵੀ ਇਹ ਗੱਲਾਂ ਤੁਹਾਡੇ ਕਿਸੇ ਹੱਦ ਤੱਕ ਕੰਮ ਆਉਣਗੀਆਂ, ਕਿਉਂਕਿ ਇੱਕ ਦੋ ਵਾਰ ਇੱਦਾਂ ਕੋਸ਼ਿਸ਼ ਕਰਕੇ ਦੇਖੋ, ਇੱਕ ਦੋ ਵਾਰ ਇੱਦਾਂ ਕੋਸ਼ਿਸ਼ ਕਰਕੇ ਦੇਖੋ ਵੀ ਜੇ ਤੁਹਾਨੂੰ ਕਿਸੇ ਚੀਜ਼ ਤੋਂ ਟੋਕਿਆ ਗਿਆ ਤਾਂ ਤੁਸੀਂ ਉਸ ਚੀਜ਼ ਨੂੰ ਪਿਆਰ ਨਾਲ ਕਹੋ ਵੀ ਹਾਂ, ਅੱਗੇ ਤੋਂ ਧਿਆਨ ਰੱਖੂੰ। ਪਰ ਜੇ ਫੇਰ ਵੀ ਮਸਲੇ ਹੱਲ ਨਹੀਂ ਹੁੰਦੇ, ਜੇ ਤੁਹਾਡੇ ਹਸਬੈਂਡ ਤੁਹਾਡੀ ਸਪੋਰਟ ਦੇ ਵਿੱਚ ਨੇ, ਤਾਂ ਚੁੱਪ ਕਰਕੇ ਚਾਰ ਜਣੇ ਸੱਦ ਕੇ ਗੱਲਬਾਤ ਕਰਕੇ ਆਪਣਾ ਸੈਪਰੇਟ ਹੋ ਜਾਓ।
ਪਰ ਪਹਿਚਾਨਣਾ ਜ਼ਰੂਰੀ ਆ ਕਿ ਪਰਿਵਾਰ ਦੇ ਦਿਮਾਗ 'ਚ ਕੀ ਆ। ਸਹਿਣਾ ਕਿਸੇ ਹੱਦ ਤੱਕ ਆ, ਕਿਉਂਕਿ ਕਈ ਵਾਰੀ ਜਦੋਂ ਪਾਣੀ ਸਿਰ ਉੱਤੋਂ ਦੀ ਲੰਘ ਜਾਂਦਾ ਨਾ, ਫਿਰ ਬੋਲਣਾ ਪੈਂਦਾ। ਇਸੇ ਕਰਕੇ ਨੂੰਹਾਂ ਮਾੜੀਆਂ ਬਣ ਜਾਂਦੀਆਂ ਨੇ। ਤੇ ਆਪਣੇ ਹੱਕ ਦੇ ਲਈ ਸਭ ਨੂੰ ਬੋਲਣਾ ਚਾਹੀਦਾ, ਕਿਉਂਕਿ ਜ਼ੁਲਮ ਜੇ ਕਰਨਾ ਪਾਪ ਆ ਤਾਂ ਸਹਿਣਾ ਵੀ ਪਾਪ ਆ। ਇਸ ਕਰਕੇ ਹਰ ਚੀਜ਼ ਹੱਦ ਤੱਕ ਹੀ ਸਹਿਆ ਕਰੋ। ਹੱਦ ਤੋਂ ਪਰੇ ਜੇ ਚੀਜ਼ਾਂ ਹੁੰਦੀਆਂ ਨੇ ਤਾਂ ਚੁੱਪ ਨਾ ਰਹੋ, ਆਪਣੇ ਹੱਕ ਦੇ ਲਈ ਬੋਲੋ, ਲੜੋ ਤੇ ਕੋਈ ਨਾ ਕੋਈ ਫੈਸਲਾ ਲਓ। ਤਾਂ ਇਹ ਸੀ ਮੇਰੀ ਅੱਜ ਦੀ ਵੀਡੀਓ। ਐਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਮੇਰੇ ਦਿਮਾਗ ਦੇ ਵਿੱਚ ਆ, ਇੰਟਰਸਟਿੰਗ ਇੰਟਰਸਟਿੰਗ ਵੀਡੀਓਜ਼ ਮੈਂ ਤੁਹਾਡੇ ਲਈ ਲੈ ਕੇ ਆਇਆ ਕਰੂੰਗੀ, ਜਿਹਦੇ ਤੋਂ ਕੁਛ ਨਾ ਕੁਛ ਤੁਹਾਡੇ ਬੱਚਿਆਂ ਨੂੰ ਤੇ ਤੁਹਾਨੂੰ ਸਿੱਖਣ ਨੂੰ ਮਿਲੂਗਾ। ਇੰਨੀਆਂ ਗੱਲਾਂ ਵਿੱਚੋਂ ਜੇ ਤੁਹਾਨੂੰ ਕੋਈ ਇੱਕ ਗੱਲ ਵੀ ਮੇਰੀ ਐਦਾਂ ਦੀ ਲੱਗੀ ਕਿ ਜਿਹਨੂੰ ਦੇਖ ਕੇ ਤੁਹਾਨੂੰ ਕੋਈ ਪੋਜ਼ਿਟਿਵਿਟੀ ਮਿਲੀ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਕੀ ਤੁਸੀਂ ਮੇਰੀ ਗੱਲਾਂ ਦੇ ਨਾਲ ਸਹਿਮਤ ਹੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤੇ ਹੁਣ ਆਪਣੀ ਵੀਡੀਓ ਰੋਜ਼ ਆਇਆ ਕਰੂਗੀ। ਐਦਾਂ ਦੀਆਂ ਨਵੀਆਂ ਤੋਂ ਨਵੀਆਂ ਮੋਟੀਵੇਸ਼ਨਲ ਇਨਸਪੀਰੇਸ਼ਨਲ ਵੀਡੀਓਜ਼ ਲੈ ਕੇ ਮੈਂ ਹਾਜ਼ਰ ਹੋਇਆ ਕਰੂੰਗੀ। ਤੇ ਵੀਡੀਓਜ਼ ਨੂੰ ਪਿਆਰ ਦਿਆ ਕਰੋ, ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਓ। Thank you ਜੀ।